ਪਿੰਡ ਹਕੀਮਪੁਰ ਵਿਖੇ ਸਿਖਰ ਦੁਪਹਿਰੇ ਲੱਗੀ ਅੱਗ ਕਾਰਨ ਕਿਸਾਨਾਂ ਦੇ 45 ਖੇਤ ਸੜ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਦੱਸ ਦਈਏ ਕਿ ਜਾਣਕਾਰੀ ਦਿੰਦਿਆਂ ਬਖਸ਼ੀਸ਼ ਸਿੰਘ, ਅਮਰੀਕ ਸਿੰਘ ਆਦਿ ਹਾਜ਼ਰ ਲੋਕਾਂ ਨੇ ਦੱਸਿਆ ਕਿ ਇਹ ਨਜ਼ਦੀਕ ਪਿੰਡ ਦੇ ਢੇਰ ਨੂੰ ਅੱਗ ਲੱਗਣ ਕਾਰਨ ਇਹ ਅੱਗ ਫੈਲ ਗਈ ਤੇ ਇਸ ਅੱਗ ਨੇ 45 ਖੇਤ ਆਪਣੀ ਲਪੇਟ ਵਿੱਚ ਲੈ ਲਏ। ਇਸ ਅੱਗ ਨੂੰ ਬੁਝਾਉਣ ਲਈ ਪਿੰਡ ਦੇ ਨੌਜਵਾਨਾਂ ਵੱਲੋਂ ਟਰੈਕਟਰਾਂ ਨਾਲ ਕਾਬੂ ਪਾ ਲਿਆ ਗਿਆ। ਇਹ ਅੱਗ ਹਕੀਮਪੁਰ ਤੋਂ ਸ਼ੁਰੂ ਹੋ ਕੇ ਚਾਹਲ ਕਲਾਂ ਤੇ ਰਟੈਂਡਾਂ ਦੇ ਬਸੀਵੇਂ ਤੱਕ ਪਹੁੰਚ ਗਈ। ਇਸ ਅੱਗ ਨੂੰ ਬੁਝਾਉਣ ਲਈ 4 ਘੰਟੇ ਦਾ ਸਮਾਂ ਲੱਗ ਗਿਆ ਤੇ ਹੈਰਾਨੀ ਉਸ ਵਕਤ ਹੋਈ ਜਦੋਂ ਟਰੈਕਟਰ ਚਾਲਕ ਨੌਜਵਾਨ ਅੱਗ ਬੁਝਾਉਂਦਿਆਂ ਬੇਹੋਸ਼ ਹੋ ਗਿਆ ਤੇ ਉਸ ਨੌਜਵਾਨ ਨੂੰ ਨਜ਼ਦੀਕ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਤੇ ਮੌਕੇ ਤੇ ਪੁੱਜੇ ਥਾਣਾ ਮੁਕੰਦਪੁਰ ਦੇ SHO Mahinder Singh ਨੇ ਦੱਸਿਆ ਕਿ ਫਾਇਰ ਬ੍ਰਿਗੇਡ ਵਾਲਿਆਂ ਨੂੰ ਸੂਚਿਤ ਕੀਤਾ ਸੀ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਵਾਂ ਸ਼ਹਿਰ ਖੰਡ ਮਿੱਲ 'ਚ ਅੱਗ ਲੱਗਣ ਕਾਰਨ ਉੱਥੇ ਗਈਆਂ ਸਨ ਤੇ ਫਿਰ ਵੀ ਪਿੰਡ ਵਾਸੀਆਂ ਨੇ ਹਿੰਮਤ ਕਰਕੇ ਅੱਗ ਤੇ ਕਾਬੂ ਪਾ ਲਿਆ ਤੇ ਮੌਕੇ ਤੇ ਪੀੜਤ ਕਿਸਾਨਾਂ ਨੇ ਸਰਕਾਰ ਤੋਂ ਇਸ ਹੋਏ ਨੁਕਸਾਨ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਨਹੀਂ, ਐਵੇਂ ਹੀ ਹੈ, ਐਵੇਂ ਹੀ ਹੈ।
ਬਈ ਸਤਿ ਸ਼੍ਰੀ ਅਕਾਲ, ਕਿੱਦਾਂ ਲੱਗੀ ਅੱਗ?
ਅੱਗ ਇੱਧਰੋਂ ਲੱਗੀ ਹੈ ਜੀ, ਪਤਾ ਨਹੀਂ ਲੱਗਾ, ਉਹ ਹਕੀਮਪੁਰ ਵਾਲੇ ਪਿੰਡ ਵਾਲੇ ਪਾਸੋਂ ਆਈ ਹੈ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ 50 ਕੁ ਖੇਤ ਸੜ ਗਏ ਹੋਣਗੇ ਨਾਲ ਦੇ।
ਉਹ ਨਾੜ ਹੀ ਸੜਿਆ ਹੈ।
ਨਾਲ ਹੀ ਸੜਿਆ, ਕਣਕ ਨਹੀਂ ਸੜੀ, ਕਣਕ ਬਚ ਗਈ ਹੈ।
ਤੇ ਕਿ ਬੁਝਾਈ ਕਿੱਦਾਂ ਹੈ?
ਬੁਝਾਈ ਲੋਕਾਂ ਨੇ, ਟਰੈਕਟਰ ਵਾਲਿਆਂ ਨੇ ਭੱਜ ਨੱਠ ਕੇ ਦੁਨੀਆ ਪੈ ਗਈ ਤੇ ਬੁੱਝ ਗਈ।
ਇਹ ਸੰਬੰਧੀ ਕੋਈ ਪੁਲਿਸ ਵਾਲਿਆਂ ਦੱਸਿਆ ਤੇ ਪੁਲਿਸ ਵਾਲਿਆਂ ਦੱਸਿਆ ਤੇ
ਹਾਂਜੀ, ਪੁਲਿਸ ਵਾਲਿਆਂ ਨੂੰ ਉਦੋਂ ਤਦ ਇਹਨਾਂ ਦੱਸਿਆ ਕਿ ਨਹੀਂ, ਮੈਂ ਤੇ ਬਾਅਦ ਚ ਆਇਆ।
ਅੱਛਾ ਜੀ, ਤੇ ਮਤਲਬ ਕੋਈ ਸਾਰੀ ਕੁਛ ਨਹੀਂ ਹੈ।
ਹਾਂਜੀ ਹਾਂਜੀ,
ਤੇ ਮਤਲਬ ਆਪ ਹੀ ਬੁਝਾ ਦਿੱਤੀ।
ਆਪ ਹੀ ਬੁਝਾ ਲਈ ਤੇ ਲੋਕਾਂ ਨੇ ਭੱਜ ਨੱਸ ਗਏ।
ਇਹਦੇ ਕਾਰਨ ਪਤਾ ਲੱਗਾ ਕਿੱਦਾਂ ਅੱਗ ਲੱਗੀ ਕੋਈ?
ਕਾਰਨ ਦਾ ਕੀ ਪਤਾ ਹੁਣ, ਉਹ ਦੱਸਦੇ ਨੇ ਵੀ ਢੇਰ ਨੂੰ ਅੱਗ ਲੱਗੀ, ਢੇਰ ਤੋਂ ਆਈ ਹੈ, ਢੇਰ ਨੂੰ ਅੱਗ ਲੱਗੀ ਹੈ, ਪਤਾ ਨਹੀਂ ਹੁਣ ਢੇਰ ਨੂੰ ਲੱਗੀ ਹੈ ਅਜੇ ਵੀ ਉੱਥੇ ਧੁਖਦੀ ਹੈ।
ਭੀੜ ਤੋਂ ਆ ਗਈ ਇੱਧਰ। ਇਹ ਪਿੰਡ ਕਿਹੜਾ ਹੈ?
ਹਕੀਮਪੁਰ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈ।
ਹਾਂਜੀ,
ਤੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਤੇ ਸਰਕਾਰ ਤੋਂ ਮੰਗ ਕਰਦੇ ਆ?
ਮੰਗ ਕਰਦੇ ਨੇ ਵੀ ਦੇਣ ਘਰ ਮੁਆਵਜ਼ਾ, ਤੂੜੀ ਪਟਵਾਰਾ ਸਾਰਾ ਡੰਗਰਾਂ ਪਸ਼ੂਆਂ ਦੀ ਸੜ ਗਈ ਹੈ।
ਉਹ ਕਹਿ ਖੇਤ ਟੋਟਲ ਲਗਵਾ ਕੇ।
ਉੱਥੇ ਉਹ ਤਾਂ 50, 45, 50 ਖੇਤ ਨੇ। ਹਾਂਜੀ ਹਾਂਜੀ।